ਬਾਈ, ਸਾਰੇ ਜਣੇ ਦਰੀ ਤੇ ਆ ਜਾਓ, ਕਰਦੇ ਆ ਕੋਈ ਗੱਲਬਾਤ।
ਵਧੀਆ ਵਧੀਆ।
ਹੈਲੋ, ਹਾਂ ਵੀਰੇ, ਪਹਿਲਾਂ ਆਪਣੀ ਮੀਟਿੰਗ ਹੋਈ ਸੀ ਰਣਵੀਰ ਜੀ ਨਾਲ ਤੇ ਹੁਣ ਉਸ ਤੋਂ ਬਾਅਦ 'ਚ ਉਹਨਾਂ ਨੇ ਆਪਣੀ ਮੀਟਿੰਗ ਕਰਵਾਈ ਆ। ਦੋਹੇ ਯੂਨੀਅਨ ਦੀ ਹੋ ਗਈ, ਮੰਨ ਲਓ ਆਪਾਂ ਇਕੱਲੇ ਨਹੀਂ ਸੀਗੇ, ਤਿੰਨ ਬੰਦੇ ਆਪਣੇ ਸੀ, ਤਿੰਨ ਉਹਨਾਂ ਦੇ ਸੀ। ਤੇ HRD ਹੀਰਾ ਲਾਲ ਗੋਇਲ ਜੀ ਨੇ ਆਪਾਂ ਨੂੰ ਕਿਹਾ ਹੈਗਾ ਵੀ ਮੰਨ ਲਓ 15 ਅਗਸਤ ਤੋਂ ਬਾਅਦ ਵਾਲਾ ਜਿਹੜਾ ਹਫ਼ਤਾ ਹੈ, ਉਹਦੇ 'ਚ ਰਿਜ਼ਲਟ ਆਪਣਾ ਆ ਜਾਊਗਾ ਤੇ ਵੀ ਜਲਦੀ ਅਸੀਂ ਵੈਰੀਫਿਕੇਸ਼ਨ ਲਈ ਵੀ ਜਿੱਥੇ ਪੰਜ ਟੀਮਾਂ ਬਣਦੀਆਂ ਸੀ, ਅਸੀਂ 10 ਬਣਾਈਆਂ ਨੇ, ਵੀ ਤੁਹਾਡਾ ਜਲਦੀ ਨਿਬੇੜਾ ਕਰਾਂਗੇ, ਵੀ ਸਾਨੂੰ ਮਹਿਕਮੇ 'ਚ ਬੰਦੇ ਦੀ ਲੋੜ ਆ। ਆਪਾਂ ਉਹਨਾਂ ਨੂੰ ਇਹ ਕਹਿ ਕੇ ਆਏ ਵੀ ਤੁਸੀਂ 20 ਤਰੀਕ ਤੱਕ ਕਹਿ ਰਹੇ ਹੋ, ਅਸੀਂ 22 ਜਾਂ 25 ਤੱਕ ਜਮ੍ਹਾਂ ਕੁਛ ਵੀ ਨਹੀਂ ਬੋਲਦੇ, ਵੀ ਸਾਡਾ ਵੀ ਤੁਸੀਂ ਤਾਂ ਘੱਟ ਦੇ ਦਿਓ, ਅਸੀਂ 2-4 ਦਿਨ ਤੁਹਾਨੂੰ ਹੋਰ ਦੇ ਤੇ, ਵੀ ਸਾਡਾ ਉਦੋਂ ਤੱਕ ਰਿਜ਼ਲਟ ਪਾ ਦਿਓ, ਵੀ ਨਹੀਂ ਅਸੀਂ ਇਹ ਤੋਂ ਬਾਅਦ 'ਚ ਮੰਨ ਲਓ ਕਿਸੇ ਨੂੰ ਵੀਰ ਬਣ ਕੇ ਕਹਿਣਾ ਨਾ ਪਵੇ, ਆਪਾਂ ਆਪ ਹੀ ਆ ਕੇ ਪੱਕੇ ਤੌਰ ਤੇ ਹੀ ਬੈਠਾਂਗੇ। ਅੱਜ ਦਾ ਚਲੋ ਆਪਣਾ ਇੱਕ ਦਿਨ ਦਾ ਸੀ, ਇਹ ਤੋਂ ਬਾਅਦ 'ਚ ਆਪਣਾ ਜੇ ਤੁਸੀਂ ਕਹਿੰਦੇ ਹੋ ਆਪਾਂ ਧਰਨਾ ਸਮਾਪਤ ਕਰ ਦਿੰਦੇ ਹਾਂ। ਲਿਖਤੀ ਤੌਰ ਤੇ ਆਪਾਂ ਕਿਹਾ ਸੀ ਵੀ ਸਾਨੂੰ ਲਿਖ ਕੇ ਦੇ ਦਿਓ। ਉਹ ਕਹਿੰਦੇ ਵੀ ਸਾਡੀ ਸੀਟ ਦੀ ਬਹੁਤ ਵੱਡੀ ਵੀ ਮੰਨ ਲਓ, ਉਹੀ ਮੰਨ ਲਓ ਤੁਸੀਂ ਵੀ ਇੱਕ ਮਹਿਮਾ ਹੀ ਆ ਵੀ ਜਿਹੜੀ ਹੁਣ ਤੱਕ ਅਸੀਂ ਗੱਲ ਕਿਸੇ ਵੀ ਯੂਨੀਅਨ ਨੂੰ ਕਹੀ ਹੈ ਵੀ ਆਪਣੀ ਪੂਰ ਚੜ੍ਹੀ ਹੈ, ਵੀ ਅਸੀਂ ਤੁਹਾਡੇ ਨਾਲ ਬਿਨਾਂ ਫਾਲਤੂ ਦਾ ਵਾਅਦਾ ਨਹੀਂ ਕਰਦੇ। ਉਹਨਾਂ ਨੇ ਜਿਹੜੀ ਕੰਪਨੀ ਨੇ ਆਪਣਾ ਪੇਪਰ ਲਿਆ, ਉਹਨਾਂ ਦੇ ਗਾਹਾਂ CMD ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਵੀ ਸਾਨੂੰ ਉਹ 15, 17, 18 ਤਰੀਕ ਤੱਕ ਕਹਿ ਰਹੇ ਨੇ। ਚਲੋ ਆਪਾਂ ਮੈਕਸੀਮਮ 22 ਜਾਂ 25 ਮੰਨ ਕੇ ਚੱਲੋ ਵੀ ਉਦੋਂ ਤੱਕ ਆਪਣਾ ਰਿਜ਼ਲਟ ਆ ਜਾਊਗਾ। ਸੋ ਹਾਂ ਵੀ 25 ਨੂੰ ਆ ਜਾਊ, ਇਹੀ ਸੀ। ਬਾਕੀ ਉਹ ਕਹਿੰਦੇ ਵੀ ਤੁਸੀਂ ਜਿੰਨਾ ਉਹ ਕਰਦੇ ਹੋ ਨਾਲੇ ਆਪ ਔਖੇ ਹੋਵੋਗੇ। ਕਹਿੰਦੇ ਤੁਸੀਂ 10 ਦਿਨ ਪੱਕੇ ਧਰਨੇ ਤੇ ਬੈਠੇ ਰਹੋ, 10ਵੇਂ ਦਿਨ ਅਸੀਂ ਤੁਹਾਨੂੰ ਡੇਟ 3-4 ਦਿਨਾਂ ਦੀ ਡੇਟ ਦਿੱਤੀ, ਤੁਹਾਡੇ ਉਹੀ 25 ਤਰੀਕ ਤਾਂ ਫੇਰ ਹੋ ਜਾਣੀ ਹੈ। ਬਾਕੀ ਜਿਹੜੀ ਵੀ ਗੱਲ ਆ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਇੱਥੇ ਧਰਨੇ ਦੇ ਵਿੱਚ ਆਏ ਹੋ। ਬਾਕੀ ਆਪਣੇ ਵਿੱਚ ਜੋ ਵੀ ਮਹਿਮਾਨ ਆਏ ਨੇ ਉਹਨਾਂ ਨੂੰ ਡਿਸਕਸ ਕਰਾਉਣਗੇ ਬਾਈ, ਸੇਵਕ ਜੀ ਕਰਾਉਂਦੇ ਆ।